ਉਹ 11 ਦੀ ਲਾ ਦੇ ਬਸ, ਠੀਕ ਆ।
ਉਹ ਨਹੀਂ ਠੀਕ ਆ ਯਾਰ, ਬੱਚੇ ਆ ਯਾਰ 6000 ਦੇ ਤਾਂ ਯਾਰ 5000 ਦੀ ਬੱਕਰੀ
ਉਹ ਸਾਈ ਲਿਆ, ਉਹ ਖੜ ਜਾ।
ਉਹ ਨਹੀਂ ਨਹੀਂ,
ਰਹਿ ਗਈ ਯਾਰ। ਬਾਈ ਭਲਾ ਤੂੰ ਮੇਰੇ ਨਾਲ ਸੌਦਾ ਕਰ ਲੈ, 12 ਦਾ ਭਲਾ ਕਰ ਲੈ, ਕਹਿੰਦਾ 6000 ਦੇ ਬੱਚੇ ਵਿੱਚੇ ਫਿਰਦੇ ਰਹਿਣਗੇ।
ਬਸ ਠੀਕ ਆ ਯਾਰ, ਹੋ ਗਿਆ ਸੌਦਾ।
ਯਾਰ 5000 ਦੀ ਬੱਕਰੀ ਕੌਣ ਦੇਊਗਾ?
ਚੱਲ ਯਾਰ ਤੂੰ ਸਾਈ ਦੇ ਯਾਰ, ਉਰੇ ਸਾਈ ਤਾਂ ਦੇ ਦੇ।
ਸਾਈ ਕੱਢ ਬਾਈ, ਲੈ ਯਾਰ।
ਸਾਈ ਦਾ
ਸਾਈ ਤਾਂ ਦਿੱਤੀ ਵੀ ਆ, ਬਸ ਲਾ ਦੇ 11 ਯਾਰ।
ਨਹੀਂ ਨਹੀਂ, ਸਾਈ
ਸਾਈ ਤਾਂ ਫੜਾਣਾ
ਸਾਈ ਦਾ ਨਹੀਂ ਮਾਰਦੇ
13 ਦੀ ਕਹਿੰਦੇ, 13 ਦੀ ਲਾਉਣੀ ਤਾਂ ਲਾ ਲਓ।
ਨਾ ਉਹਨੂੰ ਮਾਰੀ ਜਾਂਦਾ।
ਅਸੀਂ ਕਿਸ।
ਬੱਚੇ 2000 ਮਗਰ
ਆ ਫੜ। ਉਹ ਤਾਂ
ਬੋਲੀ ਨਾ ਹੁਣ।
10।
ਬੋਲੀ ਨਾ, 11.5 ਦੀ ਬੱਕਰੀ ਕਰ ਤੂੰ।
ਬਸ ਸਹੀ ਆ, ਉਹ ਸਹੀ ਆ ਯਾਰ।
ਨਹੀਂ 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 ਯਾਰ, ਨਹੀਂ ਪੈਸੇ ਤੜਕੇ ਵੀ ਲੱਗੇ ਮੈਨੂੰ।
ਬਾ ਹੋ ਗਈ ਫਿਰ।
ਜਾਂ 12 ਲਿਖਾਈ ਤੈਨੂੰ ਕਰਾਉਣੀ ਪਊ ਜਾਂ
ਉਹ ਨਹੀਂ ਨਹੀਂ ਨਹੀਂ, ਸਹੀ ਹੈ,
ਉਹ ਸਹੀ ਆ, ਉਹ ਸਹੀ ਆ ਯਾਰ, ਉਹ ਸਹੀ ਆ ਯਾਰ।
ਲਾ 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 ਲਾ।
ਮੰਨਿਆ ਕਰ, ਮੰਨਿਆ।
ਰਾਮ
ਉਹ ਸਹੀ ਆ। ਉਹ ਲਾਓ ਆ, ਲਾਓ ਯਾਰ ਬਾਈ, ਲਾਓ।
ਮੰਨੀ ਦੀ ਹੁੰਦੀ ਆ ਯਾਰ।
ਉਹ ਸੁੱਖੇ ਮੰਨਿਆ ਕਰ, ਉਹ ਮੰਨਿਆ ਕਰ, ਉਹ ਮੰਨ ਸੁੱਖੇ ਮੰਨ।
ਓਏ ਇੰਨੇ ਬੰਦੇ ਤੋਂ
ਸਹੀ ਆ, ਫੜ ਕੇ ਰੱਖ, ਫੜ ਕੇ ਨੂੰ।
ਓ ਚੱਲ ਮੇਰੀ ਗੱਲ ਸੁਣ, ਲਿਖਾਈ ਆਪੋ ਆਪਦੀ ਆ।
ਉਹ ਨਹੀਂ ਯਾਰ, 6000
ਲਿਖਾਈ ਆ
ਬਸ ਸਹੀ ਆ, ਸਹੀ ਆ।
ਲਿਖਾਈ ਆਪੋ ਆਪਦੀ, ਜਾ ਯਾਰ ਲਾ ਦੇ।
ਉਹ ਯਾਰ ਨਹੀਂ ਯਾਰ, 6000
ਉਹ ਲਾ ਦੇ ਯਾਰ, ਕਮਾਲ ਸੁੱਖੇ, ਲਿਖਾਓ ਆਪਣੀ ਆਪਣੀ
ਲਿਖਾਈ ਆਪੋ ਆਪਣੀ ਹੁਣ ਤਾਂ ਨਾ ਮਾਰੇ। ਲਾ ਦੇ ਦੇ
ਉਹ ਲਾ ਯਾਰ, ਲਾ, ਲਿਖਾਈ ਆਪੋ ਆਪ, ਲਾ ਦੇ, ਲਾ ਦੇ।
ਉਹ ਲਾ ਦੇ, ਦੋ ਇੱਕ ਰੱਖ।
ਲਾ ਦੇ, ਲਾ ਦੇ, ਲਾ ਦੇ।
ਲਾ ਦੇ ਬਾਈ ਬਣ ਕੇ, ਟਾਈਮ ਬਹੁਤ ਹੋ ਗਿਆ, ਮੈਂ ਜਾਣਾ
ਇੱਕ ਵਾਲੀ ਲਾ ਲਓ ਜਿਹੜੀ
ਛੱਡ ਵੀ ਸੀ ਤੂੰ ਹੋ ਗਈ, ਤੂੰ ਪਾਸੇ ਹੋ ਜਾ।
ਤੂੰ ਪਾਸੇ ਆ।
ਯਾਰ
ਉਹੀ ਲੈਣੀ ਦੋ ਬੱਚਿਆਂ ਦੀ।
ਓ ਕਾਲ ਸਹੀ ਆ, ਲਾ ਲਓ ਥੱਲੇ।
ਲਾ ਲਾ ਲਾ, ਮੋੜੋ ਚੜ ਜਾ ਮਿੰਟੋ ਮਿੰਟੀ।
ਲੈ ਚੱਕ ਕੇ ਬੱਕਰੀ ਹੁਣ।
ਲਾ ਲਾ ਫੜ ਕੇ ਕੋਈ
ਹੋ ਗਿਆ, ਹੋ ਗਿਆ ਕਿ
ਅੱਜ ਤਾਂ ਪਾਰਟੀ ਦੇ ਹੱਕਦਾਰ ਬਣ ਗਏ ਆ।
ਓ ਯਾਰ ਇੱਕ ਵਾਲੀ ਲਾ ਲਾ ਫਿਰ
ਉਹ ਬਾ ਚੁੱਪ ਕਰ ਜਾ, ਪੈਸੇ ਗਿਣਾ ਬਾਈ ਯਾਰ।
ਓਏ ਕੋਈ ਨਹੀਂ, ਪੈਸੇ ਗਣਾ ਯਾਰ, ਪੈਸੇ ਗਣਾਓ ਯਾਰ, ਬਸ ਸੌਦਾ ਹੋ ਗਿਆ। ਓ ਦੋਵਾਂ ਵਾਲੀ ਆਉਣ ਤੇ ਦੋਵਾਂ ਵਾਲੀ।
ਇਹੀ ਆ।
ਇਹੀ ਆ, ਇਹੀ ਆ, ਦੋਵਾਂ ਵਾਲੀ, ਦੋਵਾਂ ਵਾਲੀ।
ਉਹ ਲਾ ਵਾਲੀ ਲਾ ਲਾ, ਇੱਕ ਵਾਲੀ ਲਾ ਲਾ ਯਾਰ।
ਨਹੀਂ ਨਹੀਂ, ਦੋਵਾਂ ਵਾਲੀ ਯਾਰ। ਓਏ ਤੇਰੇ ਮੁੱਕੀ ਮਾਰੂੰਗਾ ਮੈਂ।
ਮੈਂ ਕਿਹੜਾ ਤੈਨੂੰ ਸਾਈ ਫੜੀ ਨਹੀਂ
ਓਏ ਤੂੰ ਦੋਵਾਂ ਵਾਲੀ ਲਾ ਯਾਰ।
ਨਹੀਂ, ਮੈਂ ਨਹੀਂ ਪੈਸੇ ਲੈਣੇ ਬਾਈ।
ਓ ਯਾਰ ਸੁੱਖੇ ਕਿਉਂ ਐ ਕਰਦਾ ਯਾਰ, ਮੰਨਿਆ ਕਰ।
ਐਵੇਂ ਤੇ ਆਪਣੀ ਲਈਆਂ 12 12,000 ਦੇ।
ਓ ਯਾਰ ਮੈਨੂੰ ਨਹੀਂ ਪਤਾ, ਓ ਲਾ ਯਾਰ, ਕੋਈ ਨਹੀਂ, ਤੂੰ ਲਾ।
ਨਹੀਂ ਬਾਈ, ਮੈਂ ਨਹੀਂ ਮੰਨਦਾ।
ਦੋ ਬੱਚੇ ਰੱਖ ਦੇ ਕਾਲੇ।
ਓਏ ਇੰਨੇ ਤੂੰ ਦਿੰਦਾ ਸੀ, ਕਿਉਂ ਦਿੰਦਾ ਸੀ ਯਾਰ? ਐਵੇਂ ਦਿੰਦਾ ਸੀ ਯਾਰ ਮੈਂ।
ਹੋਰ ਪਾ ਦਿਓ ਯਾਰ 100 200।
ਨਹੀਂ ਨਹੀਂ ਵੇਚਣੀ ਯਾਰ।
ਆ ਬਾਈ 500 ਰੁਪਿਆ ਫੇਰ ਮੇਰੇ ਹੱਥ 'ਚ ਆ, ਮੈਨੂੰ ਨਾ ਕੁੱਟੋ।
13,000 ਦੀ ਬਾਈ ਜੇ ਬੱਕਰੀ, 13,000 ਦੀ ਦੇਊਂਗਾ ਬੱਕਰੀ ਮੈਂ
ਫੜਾ ਦੇ, ਇਹਨੂੰ ਫੜਾ ਦੇ ਪੈਸੇ।
ਓਏ ਬਸ
13,000 ਦੀ ਬੱਕਰੀ ਦੇ ਦੂੰਗਾ ਇਹਨਾਂ ਵਾਸਤੇ। ਮੈਂ ਤਾਂ ਮਾਨ ਰੱਖਦਾ ਵੀ ਮੰਡੀ ਤੇ ਆਇਆ ਕਰਕੇ ਮੈਂ 13,000।
ਬਾਈ ਤੇਰਾ ਧੰਨਵਾਦ ਕਰਦੇ ਆ ਯਾਰ।
ਨਹੀਂ ਲਾਉਂਦਾ ਬਾਈ।
6000 ਦੇ ਬੱਚੇ, 6000 ਚ ਬੱਕਰੀ ਰਹਿ ਗਈ ਯਾਰ।
ਗੱਲ ਸੁਣ,
ਨਹੀਂ ਵੇਚਣੀ ਯਾਰ।
ਓਏ ਵੇਚਣੀ ਕਿਉਂ ਨਹੀਂ ਤੂੰ?
ਛੱਡ ਪਰੇ ਯਾਰ, ਫਿਰ ਚੜਾ ਬਾਈ ਪਤਾ ਯਾਰ।
ਓ ਲਾ ਲੋ।
ਬਾਬਾ ਲਾ ਦੇ, ਲਾ ਦੇ, ਉਹਦੇ ਬੰਦੇ ਦੇ ਧੱਕਾ ਮਾਰਤਾ ਤਾ। ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਫੜ
ਚੁੱਪ ਕਰਕੇ ਲਾ ਲਾ।
ਓ ਲਾ ਲੋ ਯਾਰ, ਲਾ ਲੋ।
ਓਏ ਨਾ ਲਾਈ ਬੱਚੇ, ਨਾ ਲਾਈ ਯਾਰ।
ਨਹੀਂ ਨਹੀਂ, ਕੋਈ ਨਹੀਂ ਯਾਰ।
ਨਹੀਂ ਨਹੀਂ, ਨਾ ਲਾਈ ਯਾਰ ਐਵੇਂ।
ਉਹ ਰੱਖ ਰੱਖ, ਕੋਈ ਨਹੀਂ। ਉਹ ਨਹੀਂ ਯਾਰ,
ਨਹੀਂ ਯਾਰ,
ਓਏ ਯਾਰ ਕੀ ਯਾਰ ਬਾਈ ਯਾਰ।
ਆ ਨੋਟ ਮੋੜਤਾ ਬਾਈ।
ਓਏ
ਨਹੀਂ ਯਾਰ, 6000 ਦੇ ਬੱਚੇ ਹੋਣਾ ਯਾਰ।
ਓਏ ਐ ਕਰ ਯਾਰ ਸੁੱਖ, ਉਰੇ ਕਰ।
ਐਵੇਂ ਮਾਰੀ ਜਾਂਦੇ ਆ।
ਇੱਕ ਮਿੰਟ, ਓਏ ਇੱਕ ਮਿੰਟ, ਰੌਲਾ ਨਾ ਪਾ।
ਗਰੀਬ ਆ ਬੰਦਾ, ਕਿਉਂ ਮਾਰਦਾ ਉਹਨੂੰ ਵੀ?
ਉਹ ਵੀ ਗਰੀਬ ਬੰਦਾ ਯਾਰ, ਇੰਨੇ ਰੌਲਾ ਪਾ ਕੇ।
ਗਰੀਬ ਬੰਦਾ ਉਰੇ ਫੜ। ਓਏ ਬਾਈ ਯਾਰ ਇੱਕ ਮਿੰਟ। ਓਏ ਬਾਈ, ਬਾਈ ਤੂੰ ਲੈਣੀ ਆ?
ਹਾਂ ਯਾਰ, ਐਵੇਂ ਕਰਾ ਦੀ ਯਾਰ, 300 ਪਿੱਛੇ ਲਾ ਯਾਰ।
12.5 ਲਿਖਾਈ ਤੂੰ ਕਰਾ ਦੀ, ਹੁਣ ਨਾ ਬੋਲੀ। 100 ਪਿੱਛੇ ਯਾਰ ਕੀ ਕਰੀ ਜਾਂਦਾ ਯਾਰ?
ਨਹੀਂ
ਓ ਸੁੱਖੇ ਕੀ ਆ ਯਾਰ?
ਓ ਯਾਰ ਮੇਰੀ ਗੱਲ ਸੁਣ, ਲਿਖਾਈ ਆਪਦੀ ਆਪਦੀ ਗੱਲ
ਕਿਉਂ
ਨਹੀਂ ਯਾਰ, ਐਵੇਂ ਯਾਰ ਦੋ ਬੱਚਿਆਂ ਦੀ ਬੱਕਰੀ ਆ ਯਾਰ।
ਜਾ ਯਾਰ।
ਨਹੀਂ ਨਹੀਂ,
ਉਹ ਫੜਾ ਯਾਰ ਪੈਸੇ।
ਮੰਨ ਲਾ ਯਾਰ। ਓ ਭਰਾਵੋ, ਲਾ ਲਓ ਯਾਰ।
ਗਰੀਬ ਬੰਦਾ।
ਉਹ ਨਹੀਂ ਮੰਨਦਾ, ਗਰੀਬ ਬੰਦਾ ਯਾਰ।
ਓ ਲਾਲਾ, ਓ ਲਾਲਾ, ਲਾਲਾ ਯਾਰ ਤੂੰ ਲਾ।
ਬੱਚੇ ਦੱਸ ਕਿਹੜੇ ਆਵੇ?
ਓਏ, ਉਹਨੂੰ ਥੱਲੇ ਤਾਰ।
ਬੱਚੇ ਦੱਸ ਕਿਹੜੇ ਆ?
ਮੈਨੂੰ ਐਂ ਕਹਿੰਦੇ ਗਾਂ ਵਾਸਤੇ ਮੰਡੀ ਤਾਂ ਨਹੀਂ, ਮੈਂ ਨਹੀਂ ਆਉਣਾ ਕੱਲ ਮੰਡੀ ਮੁੰਡੀ।
ਲੈ ਫੇਰ ਉਹੀ ਗੱਲ, ਗੁੱਸਾ ਕਿਉਂ ਕਰਦਾ?
ਕੋਈ ਗੁੱਸਾ ਨਹੀਂ ਯਾਰ, ਮੈਨੂੰ ਪਤਾ।
ਤੂੰ ਬੱਕਰੀ ਦੇ ਦੂਗਾ ਤੁਹਾਨੂੰ 11,000 ਦੀ।
ਤੇ ਕੋਈ ਨਹੀਂ ਫਿਰ ਚੁੱਪ ਕਰਕੇ ਬੱਕਰੇ ਦੇ।
ਆ ਕੱਢ ਲਾ ਬਈ ਯਾਰ, ਆ ਵੱਡਾ ਬੱਚਾ
ਹੋ ਗਿਆ ਉਹ।
ਧੱਕਾ ਵਾਲਾ ਕੀਤਾ।
ਕਾਲਾ ਕਿ ਦੂਜਾ ਡੱਬਿਆ? ਕਾਲਾ ਦਾ ਡੱਬਾ।
ਓਏ ਆ ਗਿੱਲਾ ਯਾਰ, ਇੱਕ ਤਾਂ ਪਹਿਲਾਂ ਨਾ ਤੂੰ ਲੋਕ ਖੋਲ ਕੇ ਦੇ ਮੈਨੂੰ।
ਬਾਈ ਇਹਨੂੰ ਤਾਂ ਪੈਸੇ ਕਰ ਜਿਹੜੇ
ਉਹ ਖੋਲਦਾ ਮਾਰਿਆ, ਇੱਕ ਮਿੰਟ ਰੁਕ ਤੂੰ।
ਹਾਂ ਬਸ ਸਹੀ ਗੱਲ ਹੈ ਯਾਰ, ਟਾਈਮ ਬਹੁਤ ਹੋ ਗਿਆ ਉਹਨਾਂ ਨੂੰ ਵੀ।
ਸੰਘਾ ਕੇ ਵੇਖ।
ਇੰਨੇ ਨਗ ਵੇਖ ਕੇ।
ਕਰਮਜੀਤ ਮੌੜਾ, ਕਰਮਜੀਤ ਮੌੜ ਲੈ ਵੀ ਉਹਨੂੰ ਦਵਾ ਦਿਆ ਸੁੱਖੇ ਧੂੜਕੋਟ ਵਾਲੇ ਤੋਂ ਬੱਕਰੀ, ਪਰ ਹੋਇਆ ਤਾਂ ਥੋੜਾ ਜਿਹਾ ਗੁੱਸਿਆ ਲਾਡੋ। ਕੋਈ ਨਹੀਂ, ਮਨਾ ਲਾਂਗੇ, ਕੋਈ ਗੱਲ ਨਹੀਂ, ਉਹਨੂੰ ਮਨਾ ਲਾਂਗੇ।
ਉਹ ਬਾਈ ਮੈਂ 500 ਰੁਪਇਆ ਫੜਾ ਤਾ ਮੈਂ 500 ਰੁਪਇਆ ਫੜਾ ਤਾ ਸੀਗਾ।
ਠੀਕ ਆ ਬਾਈ, ਪੈਸੇ ਗਿਣਾ ਦੇ ਯਾਰ, ਕੋਈ ਨਹੀਂ।
500 ਆ ਗਿਆ ਤੇਰੇ ਕੋਲ ਸਾਰਾ।
ਆ ਯਾਰ ਉਹ ਵੀ ਬੰਦਾ ਨੂੰ ਗਰੀਬ ਬੰਦਾ। ਕੋਈ ਨਹੀਂ, ਕੋਈ ਨਹੀਂ, ਕਰਾ ਦਿਆਂਗੇ ਤੇਰਾ ਮਾਨ ਤਾਨ ਕਰ ਦਿਆਂਗੇ। ਆ ਕੋਈ ਨਹੀਂ, ਕੋਈ ਨਹੀਂ, ਉਹ ਵੀ ਬੰਦੇ ਆਪਣੇ ਭਰਾ, ਆਪਾਂ ਬੰਦਿਆਂ ਨੂੰ ਕਾਮਯਾਬ ਕਰਨਾ ਯਾਰ।
200 ਜੂਈ ਰੱਖ।
ਸੁੱਖੇ, ਤੈਨੂੰ ਵੀ ਕਾਮਯਾਬ ਕਰਾਂਗੇ।
ਲਿਖਾਈ ਆਪਦੀ ਆ।
ਇਹਨੇ ਕਰਾਉਣੀ ਸੁੱਖੇ ਨੇ।
ਸੁੱਖੇ ਨੇ ਕਰਾਉਣੀ।
ਕੋਈ ਨਹੀਂ, ਤੈਨੂੰ ਵੀ ਕਾਮਯਾਬ ਕਰਾਂਗੇ।
ਨਹੀਂ, ਲਿਖਾਈ ਆਪਦੀ ਆਪਦੀ ਆ ਗਈ।
ਗੁੱਸਾ
ਲਾ ਗਈ ਆ ਬਾਈ,
ਗੂਗਲ ਪੇ ਹੀ ਕਰਨੇ ਆ।
12 500 ਬਸ।
80 5 49 ਤੇ ਕਰਾ ਦੇ ਯਾਰ, ਪਿੰਡੋਂ ਕਢਾਉਣੇ ਸੌਖੇ ਮੈਨੂੰ। ਮੁੜ
ਬਾਮਾ ਤਾਂ ਉਹ ਨਹੀਂ ਨੱਪਦਾ ਤੇਰੇ ਮੈਂ।
ਨੱਪਣ ਦੀ ਗੱਲ ਨੀ, ਮੈਨੂੰ ਚਾਹੀਦੇ, ਮੈਂ ਤੇਰੇ ਕੋਲ ਉੱਧਰ ਜਾਣਾ।
ਬਾਈ ਉਹ ਤੇ ਕਰ ਉੱਤੇ।
80 5 49 ਤੇ ਕਰੀ ਯਾਰ।
ਹੈ
ਕੱਟ ਦੇ ਯਾਰ ਇਹਨੂੰ ਤੂੰ।
80 5 49 ਤੇ ਕਰ।
ਤੁਰੇ ਫੜਾ ਬਾਈ ਯਾਰ।
ਸਹੀ ਗੱਲ ਆ ਪਿੰਡ।
ਨਹੀਂ ਨਹੀਂ, ਸਹੀ ਨਹੀਂ, ਨਹੀਂ ਕਢਾ ਲਊਗਾ।
ਨਹੀਂ ਨਹੀਂ, ਕਢਾ ਲੂਗਾ, ਸਹੀ ਗੱਲ ਆ।
ਮੈਂ ਤਾਂ ਉੱਥੇ ਬੱਕਰੀਆਂ ਵੇਖਣ ਜਾਣਾ ਯਾਰ।
ਬਾਈ ਜੀ ਕੋਈ ਗੱਲ ਨਹੀਂ, ਗੁੱਸਾ ਕਿਉਂ ਕਰਦਾ? ਲਿਖਾਈ ਕਿਵੇਂ ਕੀਤੀ ਸੀਗੀ ਆਪੋ?
ਅੱਜ ਤੂੰ ਥੱਲੇ ਪਾਣੀ ਪੀ ਆ ਗਿਆ।
ਲਿਖਾਈ ਕਿਵੇਂ ਕੀਤੀ?
ਲਿਖਾਈ ਆਪੋ
ਉਹ ਕੋਈ ਨਹੀਂ ਹੁੰਦਾ ਸੁੱਕਿਆ।
ਲਿਖਾਈ ਆਪੋ ਆਪਣੀ। ਲੈ ਵੀ ਲਿਖਾਈ ਆਪੋ ਆਪਣੀ ਕੀਤੀ ਸੀਗੀ।
80 5 49
ਆ ਦੋ ਪੱਠ ਤੇ ਬੱਕਰਾ ਪਿੱਛੇ ਤੇ ਮੌੜਾ ਵਾਲੇ ਨੂੰ ਦਵਾ ਤੀ ਆ ਸੁੱਖੇ ਧੂੜਕੋਟ ਨੇ। ਥੋੜਾ ਜਿਹਾ ਗੁੱਸੇ ਹੋਇਆ, ਚੱਲ ਕੋਈ ਨਹੀਂ, ਮਨਾ ਲਾਂਗੇ ਆਪਾਂ। ਬਹੁਤ ਯੁੱਧਾਂ ਨਾਲ ਹੋਇਆ ਸੌਦਾ,
999। ਹੈਪੀ ਸਿੰਘ।
ਆਲਾ ਬਾਈ।
ਗੁੱਸੇ ਨਾ ਹੋਇਆ ਕਰੋ।
ਗੁੱਸਾ ਬਾਈ, ਪਹਿਲਾਂ 15,000 ਦੀ ਬੱਕਰੀ ਤੋਂ ਉੱਥੇ ਮੇਰੀ ਗਲਤ ਬੋਲਿਆ ਜਾਣਾ ਸੀਗਾ, ਵੀਡੀਓ ਚੱਲੀ ਜਾਂਦੀ ਹੈ।
ਅੰਨੇ ਵਾ ਬੰਦੇ ਪਾ ਕੇ ਸੌਦਾ ਹੋਇਆ।
ਉਹ ਚ ਤੂੰ ਮੇਰਾ 15,000 ਦੀ ਢੂਈ ਮਰਾਤੀ ਹੈ।
ਖੜ ਜਾ ਯਾਰ ਬਾਈ।
ਇਹ ਚ 1000 ਰੁਪਿਆ ਮੇਰਾ ਤੂੰ ਇਹ ਚ ਕਰਾ ਦਾ, ਮੈਨੂੰ ਲਾਭ ਕੀ ਹੋਇਆ ਇਹਨਾਂ ਚ?
ਖੜ ਜਾ, ਐਵੇਂ ਨਹੀਂ ਮੈਨੂੰ ਲੱਗਦਾ ਪਲੀਜ਼ ਹੈਂਡ ਬੈਕ।
12 12.5 ਨੂੰ ਬੱਕਰੀਆਂ ਆਪ ਲਈਆਂ ਸੀਗੀਆਂ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ ਤੇਰਾ ਮਾਨ ਤਾਨ ਆਉਂਦੀ ਮੰਡੀ।
ਆਉਂਦੀ ਮੰਡੀ ਆਉਂਦਾ ਹੀ ਨਹੀਂ ਬਾਈ ਉਹ ਮਾਂ।
ਤੂੰ ਸਰਪੰਚ ਦਾ ਕਰਕੇ ਮੈਂ ਮਾਨਤਾਨ ਰੱਖਦਾ, ਤੂੰ ਆਖਿਆ ਸਰਪੰਚ
ਚੱਲ ਕੋਈ ਨਹੀਂ ਫਿਰ, ਪਿੰਡ ਦਾ ਸਰਪੰਚ, ਆਪਾਂ ਕੰਮ ਵੀ ਲੈਣੇ ਆ।
ਜੇ ਹੀ ਪੂਰੂੰਗਾ ਮੇਰਾ ਦੀਪ ਵਾਲਾ ਨਾ
ਓ ਕੋਈ ਨਹੀਂ, ਕੋਈ ਨਹੀਂ,
ਮੀਟਿੰਗਾਂ ਚੱਲਦੀਆਂ ਮੇਰੀਆਂ।
ਓ ਕੋਈ ਨਹੀਂ,
ਉਹ ਤੇਰੇ ਪਿੰਡ ਨੂੰ ਸਿੱਧੀ ਸੜਕ ਬਣਾ ਦੂ ਸਰ।
ਉਹ ਬਾਈ ਹੁੰਦਾ ਹੀ ਨਹੀਂ ਯਾਰ।
ਤੇਰੇ ਸਹੀ ਗੱਲ ਆ, ਤੇਰੇ ਸਰ ਸਹੀ
ਉਹ ਨਹੀਂ ਯਾਰ,
ਕੋਈ ਨਹੀਂ ਲਾ।
ਲਾ ਯਾਰ ਸੋ
ਇੱਕ ਮਿੰਟ, ਇੱਕ ਮੈਂ ਨਾ
ਉਹ ਬਣਦਾ ਨਹੀਂ
ਚੱਲ ਲਿਖਾਈ ਉਧਰੋਂ ਕਰਾ ਦੂਗਾ
ਬਸ ਲਿਖਾਈ,
ਉਹ ਨਾ ਨਾ 100 200 ਪਿੱਛੇ
ਬਸ ਲਾ ਲਾ ਦੇ ਯਾਰ ਗੱਲ ਹੁਣ।
ਓ ਲਿਖਾਈ, ਲਿਖਾਈ ਲਾ।
ਉੱਥੇ ਕਰ ਦੇ
ਉਹ ਖੀਰਾ ਬੱਚਾ ਯਾਰ ਬਾਈ,
ਲਾ ਦੇ ਯਾਰ।
ਓ ਲਾ, ਓ ਯਾਰ ਖੀਰਾ ਤਾਂ ਕੋਈ ਨਹੀਂ ਫਿਰ
ਨਹੀਂ, 12.5 ਦੀ ਹਾਂ ਨਹੀਂ ਹੈ ਬਾਈ।
ਯਾਰ।
ਨਹੀਂ ਬਾਈ ਯਾਰ ਤੁਹਾਡੀ
ਯਾਰ, ਲਿਖਾਈ ਕਰਾ ਦੇਣਗੇ।
ਕਰਾਈ ਜਾਂਦੇ ਆ ਹੁਣ।
ਇੱਕ ਮਿੰਟ, ਇੱਥੇ ਪੱਠ ਵੇਚੀ ਮੈਂ, ਪਹਿਲਾ ਸੌਦਾ ਕੀਤਾ ਤੁਹਾਡਾ, ਮਾਨਤਾਨ ਕੀਤਾ ਕਿ ਨਹੀਂ ਕੀਤਾ?
ਆ ਹੋਰ ਹੁਣ ਕੀ ਪਿਆ?
ਕੀਤਾ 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 ਮੈਂ।
ਸਹੁੰ ਪਾਉਣਾ ਉਹ ਚੋਂ ਮੈਨੂੰ ਪੰਜੀ ਨਹੀਂ ਬਚੀ।
ਚੱਲ ਵੇਖ ਲੈ ਬਾਈ, ਮੀਟ ਮੰਦਾ ਯਾਰ 25 ਕਿਲੋਮੀਟਰ ਤੇ ਮੈਨੂੰ 12.5।
ਚੱਲ ਬਹੁਤ ਬਹੁਤ ਧੰਨਵਾਦ ਆ ਬਾਈ ਤੁਸੀਂ, ਸਹੀ ਗੱਲ ਆ।
ਆ ਕਿਰਾਇਆ ਕੋਲੋਂ ਪਊਗਾ। ਨਹੀਂ, ਜਿਹੜੀ ਗੱਲ ਕੀਤੀ ਆ।
ਚੱਲ ਗੱਲ ਸੁਣ, ਲਿਖਾਈ ਆਪੋ ਆਪਣੀ ਹੋਰ 200 ਲੈ ਫੜ।
ਲਿਖਾਈ ਆਪੋ ਆਪਣੀ ਬਸ।
ਉਹ ਨਹੀਂ, 100 200 ਪਿੱਛੇ
ਆ ਖੜ ਛੱਡੀ, ਉਹ ਛੱਡੀ ਆਲੇ 12,500 ਚ ਲਿਖਾਈ ਉਹ ਕਰਾ
ਇੱਕ ਮੈਂ ਮੇਰੀ ਗੱਲ ਸੁਣ, ਖੜ ਜਾ।
ਚੱਲ ਬਸ ਠੀਕ ਆ।
ਦੇਣਗੇ, ਬਸ ਸਹੀ ਆ।
ਨਹੀਂ ਨਹੀਂ, ਆਪੋ ਆਪਣੀ ਲਿਖਾਈ।
ਓਕੇ।
ਆਪੋ
ਚਲ ਆਪੋ
ਬਸ ਠੀਕ ਹੈ, ਸਹੀ ਗੱਲ ਹੈ। ਲਾ ਹੁਣ ਆ ਕਿਹਨੇ ਖਰੀਦਿਆ ਬਾਈ ਬੱਕਰਾ? ਓ ਲਿਆ ਕਿਹਨੇ ਆ? ਠੀਕ ਆ, ਠੀਕ ਆ।
ਕਿਹੜਾ?
ਆਓ ਬੱਕਰਾ ਹਾਂ ਠੀਕ।
ਲਾਲ। ਕਿੰਨੇ ਦਾ?
12.5।
ਨਹੀਂ ਨਹੀਂ,
12.5 ਦਾ ਬਾਈ, ਲਿਖਾਈ ਆਪੋ ਆਪਣੀ ਹੈਗੀ, ਜਿਹੜੀ ਗੱਲ ਕੀਤੀ ਹੈ ਕੀਤੀ ਹੈ।
ਬਾ ਠੀਕ ਆ।
ਹਾਂ ਨਹੀਂ ਨਹੀਂ, ਉਹ ਦਲਜੀਤ ਕਰਕੇ ਗਿਆ।
ਵੇਖ ਲੈ ਵਿੱਚ ਜਿਹੜੀ ਗੱਲ ਹੈਗੀ ਹੈ ਬਸ।
ਨਹੀਂ ਨਹੀਂ, ਜਿਹੜੀ
ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਸਹੀ ਆ ਬਾਈ।
ਐ ਆ ਤਾਏ ਦੇ ਕੰਮ, ਤਾਏ ਮਾਰਦਾ ਤੁਹਾਡੇ।
ਚੱਕ ਕੇ ਵੇਖ ਭੈਣ ਤੋਂ ਦਾ ਤਾਂ ਪਤਾ 25 30 ਕਿਲੋਮੀਟਰ ਚ ਭੈਣ ਦੇ ਯਾਰ 15 ਤੇ
ਪੈਸੇ ਮਾੜੇ ਆ।
ਮੈਂ ਤਾਂ ਨਹੀਂ, ਮੈਂ ਡਿੱਗਣ
ਹਾਂ ਵੀ ਪੈਸੇ ਮਾੜੇ ਆ। ਹਾਂ ਲੈ ਬਈ ਦੋਸਤੋ, ਸੁੱਖੇ ਧੂੜਕੋਟ ਵਾਲੇ ਤੋਂ ਦਵਾ ਦਾ ਬੱਕਰਾ ਗਾਂਧੀ ਨੂੰ।
ਮਹਾਰਾਜ ਤੁਹਾਨੂੰ ਵਾਧਾ ਕਰੇ।
ਆ ਜਾਓ ਵੀ, ਲੈ ਵੀ ਤਾਇਆ।
ਆ ਬੱਕਰਾ ਤੁਸੀਂ ਦੇਖ ਸਕਦੇ ਹੋ।
ਐ ਆ ਤਾਇਆ ਅੱਖ ਰੱਖਦਾ ਬਾਜ ਵਾਲੀ ਆ ਲੈ।
ਠੀਕ ਹੈ।
ਇਹ ਵੇਂਦਾ
ਨਹੀਂ, ਇਹਦੇ ਨਾਲ ਉਹਦੇ ਨਾਲੋਂ ਕੁਆਲਿਟੀ ਦਾ ਬੱਚਾ,
ਜਾਤ ਵਾਲਾ ਬੱਚਾ
ਹਾਂ
ਉਹਦੇ ਨਾਲੋਂ ਲੈ
ਮੀਟ ਮੁੱਲ
ਓਏ ਉਧਰ ਬੋਲੀ ਲਾਉਣੀ ਇੱਕ ਬੱਕਰੇ ਦੀ, ਆਓ।
ਉਹ
ਅੱਗੇ ਭੈਣ
ਉਹ ਥਾਂ ਬਣ ਕੇ ਨਾ ਛੱਤੀ ਖੁੱਲਾ ਇਹਨੂੰ ਭਰਾ ਬਣ ਕੇ ਬੰਨ ਕੇ ਨਾ ਲੱਤਾਂ ਨੀਵੀਆਂ ਕਰਦੀ
ਕੋਈ ਨਹੀਂ, ਕੋਈ ਨਹੀਂ, ਲਵਾ ਦਿੰਨੇ ਆ ਬਾਈ।
ਨਹੀਂ ਤਾਂ ਹੀ ਇਹਨੂੰ ਕਹਾ, ਨਹੀਂ ਤਾਂ ਫਿਰ ਰਹਿਣ
ਇਹਦੀਆਂ। ਸਹੀ ਗੱਲ ਆ ਬਈ, ਬੰਨ ਦਿੰਦਾ ਨਹੁੰ ਐਡੇ ਬਣ ਜਾਂਦਾ ਨੂਰ ਦਾ ਥਾਂ ਭਲਾ ਥੋੜਾ ਬਣ ਲਈ,
ਕੱਢੀ ਜਾਂਦੇ ਯਾਰ।
ਆਹੋ ਉਹਨਾਂ ਨੇ ਕਰ ਚੱਲ ਕੋਈ ਨੀ।
ਉਹ ਖੁੱਲਾ ਹੋਵੇ ਜਾਨਵਰ ਫੇਰ ਬਣਦਾ ਇਹ।
ਲਵਾਰ ਦੀ ਜਾਲੀ
ਜਾਲੀ ਜੁਲੀ ਲਾ ਕੇ ਨਾ ਤਾਇਆ
ਸੁੱਖੇ ਬਾਈ ਉਧਰ ਹੋ ਕੇ ਪੈਸੇ ਗਿਣ ਲਈ।
ਫਿਰ ਦੀ ਜਾਲੀ ਲਵਾ ਦਿੰਦੇ।
ਪੈਸੇ ਤਾਂ ਕੋਈ ਨਹੀਂ ਲੈਣੇ ਹੈਗਾ।
ਹਾਂ
ਚਲਾ ਆੜਾ ਹੁਣ ਭੈਣ ਦਾ ਯਾਰ ਹਲੇ
ਨਹੀਂ ਬੱਚਾ ਬਹੁਤ ਸੋਹਣਾ ਚੰਗਾ, ਇਹ ਸੇਵਾ ਬਹੁਤ ਆ ਯਾਰ, ਨਾਲੇ ਉਹਦੇ ਵਾਂਗੂ ਬੱਕਰਾ ਬਣਾਉਣਗੇ ਬਾਈ।
ਘਰ ਦਾ ਆਪਣਾ ਆਪਦਾ ਪਾਲਿਆ ਹੈ, ਕਿਹੜਾ ਲਿਆ ਕੇ
ਹਾਂ ਬੱਕਰਾ ਬਹੁਤ ਚੰਗਾ ਬਣੂ, ਖੀਰਾ ਬੱਚਾ ਜੀ। 12.5 ਦੇ ਵਿੱਚ ਲਿਖਾਈ ਆਪੋ ਆਪਣੀ। ਓ ਜਗਦੀਪ
ਲੈ ਵੀ ਕਾਲਾ ਵਧੀਆ ਰਹਿ ਗਈ ਮੰਡੀ ਆਪਣੀ ਇੱਕ ਨੰਬਰ ਤੇ, ਜਿਵੇਂ ਪਹਿਲੀ ਵਾਰ ਲੱਗੀ ਆ।
ਬਹੁਤ ਵਧੀਆ, ਬਹੁਤ ਵਧੀਆ ਬਾਈ, ਬਹੁਤ ਵਧੀਆ। ਸਾਰੇ ਭਰਾਵਾਂ ਦੇ ਨਾਲ ਹੀ ਆ ਬਾਈ, ਸਾਰੇ ਭਰਾਵਾਂ ਦੇ ਨਾਲ ਹੀ ਆ ਬਾਈ। ਹਾਂ ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ ਬਾਈ, ਐਵੇਂ ਆਪਾਂ ਕਹਿ ਦਈਏ ਮੰਡੀ ਬਹੁਤ ਚੰਗੀ।
ਨਹੀਂ ਨਹੀਂ, ਗਾਂਹ ਨੂੰ ਪ੍ਰਸ਼ਾਦੇ ਦਾ ਵੀ ਆਪਾਂ ਕਰਾਂਗੇ
ਹਾਂ ਹਾਂ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਸਾਰੇ ਭਰਾਵਾਂ ਨਾਲ ਹੀ ਆ।
ਯਾਰ। ਕਈ ਵਾਰੀ ਸਵੇਰੇ ਅਗਲਾ ਨਹੀਂ ਖਾਧੀ ਹੁੰਦੀ ਰੋਟੀ।
ਹਾਂ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਬਾਈ।
ਨਾ
ਲੋੜ ਹੀ ਨਹੀਂ ਆਏ ਮੈਂ ਇੱਥੇ ਨਜ਼ਾਰੇ ਦਾ
ਉਹ ਜਗਦੀਪ ਨੂੰ ਘੱਲੀ
ਆ ਗੁੜ ਗੁੜ ਖਾ ਲੈਂਦਾ, ਰੋਟੀ ਰੋਟੀ ਗੁੜ ਦੀ ਗਲੀ ਪਾ ਲਿਆ ਕਰੀ ਚੰਗਾ।
ਇਹਦਾ ਪੱਕੀ ਚੌਰ ਬਣਾ ਦਿੰਦੇ ਇੱਕ।
ਬਾਹਲੀ ਝਾਕ ਰੱਖਦਾ, ਮੈਂ ਪਾਉਂਦਾ ਰਹਿਣਾ ਇਹਨੂੰ ਗੁੜ
ਡਰਮ ਲਿਆਂਦਾ ਹੀ ਆ। ਹਾਂ ਟੈਂਕਰ ਲਿਆਵੇ।
ਬਾਈ, ਮਾੜਾ ਜਿਹਾ, ਮਾੜਾ ਜਿਹਾ ਮੁੰਡਿਆ ਸਾਈਡ ਤੇ ਹੋਏ, ਮਾੜਾ ਜਿਹਾ।
ਹਾਂ
ਬਹੁਤ ਸੋਹਣਾ ਬੱਚਾ ਬਾਈ, ਬਹੁਤ ਸੋਹਣਾ ਬੱਚਾ।
ਬਹੁਤ ਨਜ਼ਾਰੇ।
ਬਾਕੀ ਸੇਵਾ ਬਹੁਤ ਆ ਬਾਈਆਂ ਦੀ ਯਾਰ, ਇਹਨਾਂ ਨੇ ਬਣਾ ਦੇਣਾ ਬੱਕਰਾ। ਬਾਕੀ ਫਰਕ ਹੁੰਦਾ ਹੀ ਆ ਯਾਰ, ਸਾਂਭ ਦਾ ਫਰਕ ਪੈਂਦਾ। ਅੱਗੇ ਉਹ ਬੱਕਰਾ ਨਹੀਂ ਬਣਾਇਆ ਵਧੀਆ ਵੇਚਿਆ।
ਹੋਰ ਭੜਕਾਉਣ ਮਾਰ ਲਿਆਂਦੇ ਮੰਡੀ ਹੋਰ।
ਭੜਕਾਉਣੇ ਆ, ਭੜਕਾਉਣੇ ਆ ਸਾਰੇ ਭੜਕਾਓ। ਗਿੱਲ ਪੱਤੀ ਵਾਲੇ ਨੂੰ ਸੱਦ ਲਾ ਮੁੰਡੇ ਨੂੰ।
ਪੈਸੇ ਤਾਂ ਗਿਣ ਲੈਣੇ।
24 12 ਹੀ ਬਣਦੇ।
ਤੇ ਇਹਦੇ ਬਾਰੇ ਕਿ ਨਹੀਂ ਬਈ? ਕਰ ਗੱਲ ਹੁਣ ਪੁੱਛ।
12.5 ਦੇ ਵਿੱਚ ਲਿਖਾਈ ਆਪੋ ਆਪਣੀ ਆ।
ਹਾਂ, ਲਿਖਾਈ ਕਿੰਨੀ ਪੈਣੀ ਆ? ਲਿਖਾਈ ਉਹੀ ਤਾਂ ਗੱਲ, ਲਿਖਾਈ
100 ਰੁਪਿਆ ਲਿਖਾਈ ਪੈਣੀ ਆ ਯਾਰ।
ਇਹਦਾ ਆਪਾਂ ਜਿੰਨਾ ਕੁ ਚਾਹ ਪਾਣੀ ਪੀਂਦੇ ਉਹੀ ਆ ਲਿਖਾਈ।
ਚਾ ਆ ਬਾਈ ਸੁੱਖੇ, ਗਿਣ ਲਾ, ਗਿਣ ਲਾ ਬਾਈ, ਪੈਸੇ ਗਿਣ ਲਾ।
ਤਾਂ ਨਹੀਂ ਮਹਿੰਗਾ ਹੁੰਦਾ।
ਠੀਕ ਆ ਬਾਈ, ਠੀਕ ਆ ਬਾਈ। ਲੈ ਵੀ ਦੋਸਤੋ, ਆਹ ਬੱਕਰਾ ਦਵਾ ਦਾ ਸੁੱਖੇ ਧੂੜਕੋਟ ਵਾਲੇ ਤੋਂ ਬਾਈ ਗਾਂਧੀ ਨੂੰ, ਆਪਣੇ ਪਿੰਡ ਵਾਲੇ ਨੂੰ ਤੁਸੀਂ ਦੇਖ ਸਕਦੇ ਹੋ। ਠੀਕ ਆ ਬਾਈ ਗਾਂਧੀ, ਠੀਕ ਆ।